ਪੰਜਾਬ ਦੇ ਜਿੰਨੇ ਲੋਕ ਸ਼ੈਡਿਊਲ ਕਾਸਟ ਕੈਟਾਗਰੀ ਚੋਂ ਦੇ ਆ ਜੇਕਰ ਇਹਨਾਂ ਨਾਲ ਕੋਈ ਜ਼ੁਲਮ ਅਤਿਆਚਾਰ ਕਰੇ ਇਹਨਾਂ ਲੋਕਾਂ ਨਾਲ ਜੇ ਕੋਈ ਤੱਕੇਸ਼ਾਈ ਕਰੇ ਤੇ ਥੱਲੇ ਕੋਈ ਮਹਿਕਮਾ ਸੁਣੇ ਨਾ ਤੁਹਾਨੂੰ ਇਨਸਾਫ ਦੇਣ ਦੇ ਲਈ ਜਿੱਥੇ ਤੁਸੀਂ ਬੇਨਤੀ ਪੱਤਰ ਲੈ ਕੇ ਗਏ ਆਪਣਾ ਦੁੱਖ ਰੋਂ ਗਏ ਹਸਪਤਾਲ ਗਏ ਵੀਡੀਓ ਦੇ ਦਫ਼ਤਰ ਗਏ ਪੰਜਾਬ ਪੁਲਿਸ ਦੇ ਥਾਣੇ ਚ ਗਏ ਕਿਸੇ ਹੋਰ ਮਹਿਕਮੇ ਚ ਗਏ ਤੁਸੀਂ ਗਏ ਦੂਜੀ ਵਾਰ ਗਏ ਤੀਜੀ ਵਾਰ ਗਏ ਤੁਹਾਡੀ ਸੁਣਵਾਈ ਨਹੀਂ ਹੁੰਦੀ ਅੱਖਾਂ ਮੀਚ ਕੇ ਆ ਫਕੀਰ ਉੱਥੇ ਚਿਵਾਰੇ ਤੇ ਬੈਠਾ ਆ ਰਾਜ ਦਰਬਾਰ ਦੇ ਚਿਵਾਰੇ ਤੇ ਉਸ ਫਕੀਰ ਦੇ ਦਰਵਾਜੇ ਤੇ ਆ ਜਿਓ ਉਹਨੂੰ ਕਹਿੰਦੇ ਆ ਐਸ்சி ਕਮਿਸ਼ਨ ਚੇਅਰਮੈਨ ਦਾ ਦਫਤਰ ਐਸ்சி ਕਮਿਸ਼ਨ ਚੇਅਰਮੈਨ ਦਾ ਦਫਤਰ ਤੇ ਉੱਥੇ ਜਾ ਕੇ ਫਕੀਰ ਨਹੀਂ ਲੱਭਣਾ ਹੈਗਾ ਉੱਥੇ ਜਾ ਕੇ ਰੋਡ ਮਾਸਟਰ ਨਹੀਂ ਲੱਭਣਾ ਉੱਥੇ ਜਾ ਕੇ ਕਹਣਾ ਚੇਅਰਮੈਨ ਨੂੰ ਮਿਲਣਾ ਹੈ ਉੱਥੇ ਆਉਣਾ ਉੱਥੇ ਸੁਣਵਾਈ ਕਰਨ ਦੀ ਜ਼ਿੰਮੇਵਾਰੀ ਗਢੀ ਦੀ ਹੈ ਤੇ ਜਿਨ੍ਹਾਂ ਨੂੰ ਜ਼ੁਲਮ ਕੇਚਾਰ ਕੀਤਾ ਤੁਹਾਡੀ ਸੁਣਵਾਈ ਨਹੀਂ ਹੋਈ ਜ਼ਿਲ੍ਹੇ ਨਾਲ ਤਾਂ ਕੈਸ਼ਾਈ ਕੀਤੀ ਤੁਹਾਡੀ ਫਰਾਂ ਨਹੀਂ ਫੜੀ ਉਹਨਾਂ ਦੀਆਂ 부ਚੀਆਂ ਪੁਆਨ ਦੀ ਡਿਊਟੀ ਮੇਰੀ ਲਈ ਆ ਪੰਜਾਬ ਸਰਕਾਰ ਨੇ ਉਹਨਾਂ ਦੀਆਂ 부ਚੀਆਂ ਮੈਂ ਪੁਆਨ ਆਇਆ ਫਿਰ ਇਹ ਤਾਂ ਛੋਟੇ ਉਹਦੇ ਗੁੱਲੀ ਡੰਡਾ ਫੇਰਦੇ ਹੁੰਦੇ ਸੀ ਤੇ ਫੱਟੀ ਦੇ ਨਾਲ ਜਦੋਂ ਗੁੱਲੀ ਟੱਕਾ ਮਾਰਨਾ ਤਾਂ ਕਿਹੜਾ ਬਰਖਾਤਾ ਤੇ ਰਿੱਕਾ ਦੁੱਕਾ ਤੇ ਬਰਖੇ ਦੇ ਨਾਲ ਧੁੱਕੀ ਹੁੰਦੀ ਜਿੱਤੀ ਤੇ ਫਿਰ ਜਿਹੜਾ ਜਾਵੇ ਬੁੱਝੀ ਆ ਪਾ ਜਾਏ ਤੇ ਜਦੋਂ ਫੱਟੀ ਤੇ ਗੁੱਲੀ ਬੁੱਝੀਆਂ ਪਾਉਂਦੀ ਆ ਕਈ ਵਾਰੀ ਗੁੱਲੀ ਵੀ ਧੁੱਕੀ ਹੋ ਜਾਂਦੀ ਆ ਭਈ ਹਟਦਾ ਹੀ ਬੁੱਝੀਆਂ ਮਾਰ ਕੇ ਉਹ ਦੂਜਾ ਵੀ ਧੁੱਕੀ ਹੋ ਜਾਂਦਾ ਭਈ ਇਹ ਭਾਗ ਤੇ ਉਹ ਨਹੀਂ ਮਾਰਦਾ ਬਾਕੀ ਵੀ ਹੁੰਦੀ ਸੀ ਨਾ ਕੁੱਤੀ ਕੱਢਦੇ ਹੁੰਦੇ ਸੀ ਉਹ ਬੱਗ ਵੀ ਮਾਰਦੇ ਹੁੰਦੇ ਸੀ ਤੇ ਮੈਂ ਵੀ ਉੱਥੇ ਬੱਗ ਮਾਰਦਾ ਐ ਬਾਕੀ ਸਮਝਦੇ ਹੋ ਨਾ ਜਦੋਂ ਐਤਾ ਗੁੱਲੀ ਤੇ ਟੱਕਾ ਮਾਰ ਕੇ ਗੁੱਲੀ ਥੋੜ ਨਾਲ ਛੱਡਦੇ ਹੁੰਦੇ ਸੀ ਉਹਨੂੰ ਬੱਗ ਕਹਿੰਦੇ ਹੁੰਦੇ ਸੀ ਉੱਥੇ ਬੱਗ ਦੇ ਕਹਿੰ ਨੂੰ ਮਾਰਦਾ ਐ 부ਚੀਆ ਕਹਿੰਦੀ ਆ ਬੋਲ ਆ ਜਿਹੜੇ ਲੋਕ ਪੰਜਾਬ ਦੇ ਦਲਤਾਂ ਤੇ ਧੱਕਾ ਕਰਦੇ ਉਹਨਾਂ ਦੀਆਂ 부ਚੀਆਂ ਪੁਆਨਾਵੇਂ ਉੱਤੇ ਉਹਨਾਂ ਦੀਆਂ ਫਿਰਮਾਂ ਉਹ ਪੁਆਨਾਵੇਂ ਬਰਕਤਾਂ ਆਜਾ ਅਗਲੀ ਤਰੀਕ ਤੇ ਤੁੱਕੀ ਆਜਾ ਅਗਲੀ ਤਰੀਕ ਤੇ ਤੀਜੀ ਤੇ ਫਿਰ ਉਹ ਰਾਜ ਦਰਬਾਰ ਦੇ ਚੁਆਰੇ ਚੜਦੇ ਆਂ ਤੇ ਲੱਤਾਂ ਤੇ ਪੈਂਦੀਆਂ ਫਿਰ ਛੱਲੀਆਂ ਤੇ ਫਿਰ ਛੱਲੀਆਂ ਕਹਿੰਦੀ ਇਹ ਗੜੀ ਸਾਹਿਬ ਹੁਣ ਝੱਟ ਦਿਓ ਮੈਂ ਕਹਿੰਦਾ ਹਾਂ ਤਾਂ ਸਿਰੇ ਨੂੰ ਇਨਸਾਫ ਦਿਓ ਮੈਂ ਤਾਂ ਛੱਡਣ ਨੂੰ ਕੱਦਾ ਹੀ ਤਿਆਰ ਬੈਠਾ ਤੁਸੀਂ ਤਾਂ ਪਹਿਲੀ ਤਰੀਕ ਤੇ ਮਰ ਜਾਂਦੇ